ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕਹਿੰਦੇ ਕਿ ਬੰਦੇ ਦੇ ਵਿੱਚ ਹੌਂਸਲਾ, ਜਜ਼ਬਾ ਹੋਵੇ ਤਾਂ ਉਹ ਪਹਾੜਾਂ ਨਾਲ ਵੀ ਮੱਥੇ ਲਾ ਲੈਂਦਾ। ਬਿਹਾਰ ਦੇ ਵਿੱਚ ਇੱਕ ਸ਼ਹਿਰ ਆ ਗਇਆ, ਇਹਦੇ ਕੋਲ ਇੱਕ ਪਿੰਡ ਆ ਗਹਿਲੌਰ। ਇੱਥੇ ਦਾ ਇੱਕ ਬੰਦਾ ਹੋਇਆ ਜਿਹਦਾ ਨਾਮ ਸੀ ਦਸ਼ਰਥ ਮਾਝੀ। ਮਸ਼ਹੂਰ ਆ ਇਹ ਸਾਰੇ ਇੰਡੀਆ ਦੇ ਵਿੱਚ, ਇਹਦੇ ਤੇ ਫਿਲਮਾਂ ਵੀ ਬਣੀਆਂ। ਕਿਉਂ ਮਸ਼ਹੂਰ ਆ, ਅੱਜ ਆਪਾਂ ਉਹਦੀ ਇੱਕ ਛੋਟੀ ਜਿਹੀ ਕਹਾਣੀ ਜਿਹੜੀ ਆ ਉਹ ਡਿਸਕਸ ਕਰਦੇ ਆ। ਇਹ 1934 ਦੇ ਵਿੱਚ ਇਹਦਾ ਜਨਮ ਹੁੰਦਾ ਇਸ ਪਿੰਡ ਦੇ ਵਿੱਚ, ਬਿਲਕੁਲ ਸਧਾਰਨ ਬਹੁਤ ਗਰੀਬ ਘਰ ਦੇ ਵਿੱਚ ਹੁੰਦਾ। ਇਹ ਵੱਡਾ ਹੁੰਦਾ ਆ, ਕੰਮ ਕਾਰ ਲੱਭਦਾ ਆ। ਇੱਕ ਉੱਥੇ ਲਾਗੇ ਸ਼ਹਿਰ ਆ ਧਨਬਾਦ, ਉੱਥੇ ਮਾਈਨਿੰਗ, ਕੋਲ ਮਾਈਨਿੰਗ ਹੁੰਦੀ ਆ, ਉੱਥੇ ਇਹ ਨੌਕਰੀ ਕਰਦਾ ਆ। ਫਿਰ ਇਹ ਤਕਰੀਬਨ 1958 ਤੱਕ ਨੌਕਰੀ ਕਰਨੇ ਤੋਂ ਬਾਅਦ ਫਿਰ ਇਹਦਾ ਵਿਆਹ ਹੁੰਦਾ। ਇਹ ਆਪਣੀ ਵਾਈਫ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ ਵਿਆਹ ਤੋਂ ਬਾਅਦ। ਤੇ ਇੱਕ ਦਿਨ ਕੀ ਹੁੰਦਾ ਆ, ਘਟਨਾ ਇੱਦਾਂ ਦੀ ਵਾਪਰਦੀ ਆ, ਇਹਦੀ ਵਾਈਫ ਪ੍ਰੈਗਨੈਂਟ ਵੀ ਹੁੰਦੀ ਆ ਤੇ ਪਹਾੜ ਦੇ ਉੱਤੇ ਇਹਨਾਂ ਦੇ ਘਰ ਦੇ ਕੋਲ ਪਿੰਡ ਦੇ ਬਿਲਕੁਲ ਲਾਗੇ ਇੱਕ ਪਹਾੜ ਆ। ਉਸ ਪਹਾੜ ਦੇ ਉੱਤੇ ਉਹ ਕੁਝ ਲੈਣ ਗਈ ਹੁੰਦੀ ਆ, ਪਰ ਉੱਥੋਂ ਉਹ ਫਿਸਲ ਜਾਂਦੀ ਆ, ਡਿੱਗ ਪੈਂਦੀ ਆ, ਉਹਦੇ ਸੱਟਾਂ ਲੱਗਦੀਆਂ ਬਹੁਤ ਜ਼ਿਆਦਾ। ਇਹਨੂੰ ਪਤਾ ਲੱਗਦਾ, ਇਹਨੂੰ ਇੱਕਦਮ ਹੀ ਚੱਕਦਾ ਕਿ ਹੌਸਪੀਟਲ ਲੈ ਕੇ ਜਾਣਾ ਉਹਨੂੰ, ਪਰ ਹੌਸਪੀਟਲ ਉਹਨਾਂ ਦੇ ਪਿੰਡ ਤੋਂ 70 ਕਿਲੋਮੀਟਰ ਦੂਰ ਹੁੰਦਾ ਆ। ਜਿਹੜਾ ਇਹ ਪਹਾੜ ਆ, ਅਸਲ ਵਿੱਚ ਜਿਹੜਾ ਹੌਸਪੀਟਲ ਉਹਦੇ ਬਿਲਕੁਲ ਪਰਲੇ ਪਾਸੇ ਹੁੰਦਾ ਆ ਹੌਸਪੀਟਲ, ਜਿਹੜਾ ਪਹਾੜ ਦੇ ਪਰਲੇ ਪਾਸੇ, ਪਰ ਜਿਹੜਾ ਰੋਡ ਆ ਉਹ ਘੁੰਮ ਕੇ ਜਾਣਾ ਹੁੰਦਾ ਦੂਰ ਦੀ, ਤੇ ਉਹ 70 ਕਿਲੋਮੀਟਰ ਪੈਂਦੇ ਆ। ਤੇ ਉਹ ਲੈ ਕੇ ਤੁਰਦੇ ਆ, ਉੱਥੋਂ ਜਾਂਦੇ ਆ, ਪਰ ਰਸਤੇ ਵਿੱਚ ਉਹਦੀ ਵਾਈਫ ਦੀ ਡੈਥ ਹੋ ਜਾਂਦੀ ਆ, ਮੌਤ ਹੋ ਜਾਂਦੀ ਆ। ਉਹ ਟਾਈਮ ਨਾਲ ਨਹੀਂ ਪਹੁੰਚ ਸਕਦੇ, ਮਤਲਬ ਪਹੁੰਚ ਜਾਂਦੇ ਆ, ਡਾਕਟਰ ਕਹਿੰਦੇ ਕਿ ਜੇ ਤੁਸੀਂ ਥੋੜ੍ਹਾ ਚਿਰ ਪਹਿਲਾਂ ਲੈ ਕੇ ਆਉਂਦੇ ਤਾਂ ਇਹਨੂੰ ਬਚਾ ਸਕਦੇ ਸੀਗੇ। ਇਹਨੂੰ ਇੰਨਾ ਧੱਕਾ ਲੱਗਦਾ, ਇਹਨੂੰ ਲੱਗਦਾ ਕਿ ਜਿਹੜਾ ਪਹਾੜ ਆ ਇਹਨੇ ਮੇਰੀ ਵਾਈਫ ਨੂੰ ਮਾਰਿਆ, ਇਹਦੇ ਕਰਕੇ ਜਿਹੜੀ ਵਾਈਫ ਮੇਰੀ ਆ ਹੌਸਪੀਟਲ ਤੱਕ ਨਹੀਂ ਪਹੁੰਚ ਸਕੀ। ਉਹਨੂੰ ਪਹਾੜ 'ਤੇ ਗੁੱਸਾ ਹੁੰਦਾ, ਪਿਆਰ ਉਹ ਵਾਈਫ ਨੂੰ ਕਰਦਾ ਹੁੰਦਾ, ਵਾਈਫ ਉਹਦੀ ਚਲੀ ਜਾਂਦੀ ਆ। ਹੁਣ ਉਹਦੇ ਕੋਲ ਕੋਈ ਮਕਸਦ ਨਹੀਂ ਜ਼ਿੰਦਗੀ ਦਾ, ਉਸ ਪਿਆਰ ਨੂੰ ਉਹਨੇ ਨਿਭਾਉਣਾ ਹੁੰਦਾ।
ਇਹ 1959 ਦੀ ਗੱਲ ਆ। 1960 ਦੇ ਵਿੱਚ, ਇੱਕ ਸਾਲ ਬਾਅਦ ਹੀ ਇਹ ਘਟਨਾ ਜਦੋਂ ਵਾਪਰ ਜਾਂਦੀ ਆ ਤੇ ਇਹ ਆਪਣੀ ਇੱਕ ਉਹਦੇ ਕੋਲ ਹਥੌੜੀ ਹੁੰਦੀ ਆ, ਇੱਕ ਛੈਣੀ ਹੁੰਦੀ ਆ। ਉਹ ਸੋਚਦਾ ਹੈ ਕਿ ਜੇ ਅਗਰ ਮੇਰੀ ਵਾਈਫ ਉਸ ਹੌਸਪੀਟਲ ਤੱਕ ਅਗਰ ਟਾਈਮ ਨਾਲ ਪਹੁੰਚ ਜਾਂਦੀ, ਸ਼ਾਇਦ ਬਚ ਜਾਂਦੀ। ਇੰਨੀ ਦੂਰ ਜਿਹੜੀ ਬਾਟ ਪੈਂਦੀ ਆ, ਕਿਉਂ ਨਾ ਇਹਨੂੰ ਘਟਾਇਆ ਜਾਵੇ, ਕਿਉਂਕਿ ਹੌਸਪੀਟਲ ਤਾਂ ਪਿੰਡ ਦੇ ਦੂਜੇ ਪਾਸੇ ਹੀ ਆ, ਤਕਰੀਬਨ ਉਹ 15-20 ਕਿਲੋਮੀਟਰ ਆ, ਪਰ ਘੁੰਮ ਕੇ ਜਦੋਂ ਜਾਈਦਾ ਫਿਰ 70 ਕਿਲੋਮੀਟਰ ਬਾਟ ਪੈਂਦੀ ਆ। ਉਹ ਹਥੌੜੀ ਛੈਣੀ ਲੈ ਕੇ ਪਹਾੜ ਨੂੰ ਤੋੜਨ ਲੱਗਦਾ ਕਿ ਮੈਂ ਇੱਥੇ ਰਹਿਣ ਨਹੀਂ ਦੇਣਾ ਇਹਨੂੰ, ਇਹਦੇ ਵਿੱਚ ਹੀ ਰਸਤਾ ਕੱਢ ਲੈਣਾ। ਉਹ ਰੋਜ਼ ਸਵੇਰ ਨੂੰ ਜਾਂਦਾ, ਰੋਜ਼ ਸਵੇਰ ਨੂੰ, ਸ਼ਾਮ ਤੱਕ ਪਹਾੜ ਹੀ ਤੋੜਦਾ ਰਹਿੰਦਾ। 1960 ਦੇ ਵਿੱਚ ਉਹਨੇ ਇਹ ਪਹਾੜ ਨੂੰ ਤੋੜਨਾ ਸ਼ੁਰੂ ਕੀਤਾ। ਰੋਜ਼ ਲਗਾਤਾਰ ਉਹਨੂੰ ਤੋੜੀ ਗਿਆ। ਇੱਕ ਬੰਦਾ, ਮਤਲਬ ਕਿ ਉਹਦੇ ਕੋਲ ਹਥੌੜੀ, ਇੱਕ ਛੈਣੀ ਆ, ਪਹਾੜ ਨੂੰ ਤੋੜ ਰਿਹਾ। 1960 ਤੋਂ ਲੈ ਕੇ 1982, 22 ਸਾਲ ਲੰਘ ਗਏ ਉਹਨੂੰ ਇਸੇ ਕੰਮ ਦੇ ਉੱਤੇ, ਤੇ ਆਖਰ ਪਹਾੜ ਟੁੱਟ ਗਿਆ। ਗੌਰਮੈਂਟ ਨੇ ਰਸਤਾ ਬਣਾਇਆ ਉਹਦੇ ਵਿੱਚ ਦੀ। ਉਹ ਪਹਾੜ ਜਿਹੜਾ 120 ਮੀਟਰ ਉਹਨੇ ਤੋੜ ਦਿੱਤਾ ਹਥੌੜੀ ਛੈਣੀ ਦੇ ਨਾਲ। 7 ਫੁੱਟ ਦਾ ਉਹਦੇ ਵਿੱਚ ਉਹਦੀ ਗਹਿਰਾਈ, ਡੂੰਘਾਈ, ਤੇ ਤਕਰੀਬਨ 12 ਫੁੱਟ ਜਿਹੜਾ ਉਹ ਚੌੜਾ। ਇੰਨਾ ਰਸਤਾ ਜਿਹੜਾ ਪਹਾੜ ਦੇ ਵਿੱਚ ਦੀ ਪਹਾੜ ਨੂੰ ਤੋੜ ਕੇ ਉਹਨੇ ਬਣਾ ਦਿੱਤਾ। ਤੇ ਅੱਜ ਉਹਦੇ ਨਾਮ ਤੇ ਉੱਥੇ ਉਸ ਰਸਤੇ ਦਾ ਨਾਮ ਆ। ਉੱਥੇ ਗੇਟ ਲੱਗਾ ਹੋਇਆ, ਗੇਟ ਦੇ ਉੱਤੇ ਉਹਦਾ ਨਾਮ ਲਿਖਿਆ ਹੋਇਆ ਤੇ ਜਿਹਦੇ ਉੱਤੇ ਲਿਖਿਆ ਦਸ਼ਰਥ ਮਾਂਝੀ ਰੋਡ। ਤੇ ਉਹਦੀ ਸਮਾਧ ਵੀ ਬਣੀ ਹੋਈ ਆ। ਉਹਨੂੰ ਇੰਡੀਅਨ ਗੌਰਮੈਂਟ ਵੱਲੋਂ ਜਿਹੜਾ ਬੈਸਟ ਨਾਗਰਿਕ ਵਾਲਾ ਜਿਹੜਾ ਪੁਰਸਕਾਰ ਹੁੰਦਾ, ਉਹ ਵੀ ਮਿਲਿਆ ਉਹਨੂੰ। ਬੇਸ਼ੱਕ ਉਹਨੇ ਪੂਰੀ ਜ਼ਿੰਦਗੀ ਮਤਲਬ ਕਿ ਗਰੀਬੀ ਦੇ ਵਿੱਚ ਕੱਟੀ। ਕਹਿੰਦੇ ਕਿ ਆਖਰ ਦੇ ਵਿੱਚ ਕਾਫੀ ਲੋਕ ਉਹਦੀ ਸਪੋਰਟ ਕਰਨ ਲੱਗ ਪਏ ਸੀ। ਪਿੰਡ ਦੇ ਲੋਕ ਜਿਹੜੇ ਉਹਨੂੰ ਖਾਣਾ ਦੇ ਕੇ ਆਉਂਦੇ ਸੀ, ਰੋਟੀ ਦੇ ਆਉਂਦੇ ਸੀਗੇ, ਕੋਈ ਜੋ ਕਿਸੇ ਦਾ ਚਿੱਤ ਕਰਦਾ ਸੀ ਉਹ ਦੇ ਆਉਂਦਾ ਸੀਗਾ। ਉਹ ਲੱਗਾ ਰਿਹਾ, ਲੱਗਾ ਰਿਹਾ ਤੇ ਉਹਨੇ ਜਿਹੜਾ ਉਹ ਇੱਕ ਨਾ ਇੱਕ ਦਿਨ ਪਹਾੜ ਤੋੜ ਕੇ ਰਸਤਾ ਬਣਾ ਦਿੱਤਾ ਗੱਭੇ ਦੀ, ਇਕੱਲੇ ਬੰਦੇ ਨੇ। ਇਹ ਨਹੀਂ ਕਿ ਉੱਥੇ ਫੋਰਸ ਲੱਗੀ, ਬੰਬ ਲੱਗੇ ਜਾਂ ਕੁਛ ਵੀ ਇੱਦਾਂ ਨਹੀਂ, ਉਹ ਇਕੱਲੇ ਬੰਦੇ ਨੇ ਆਪਣੀ ਵਾਈਫ ਨੂੰ, ਉਹ ਆਪਣੀ ਵਾਈਫ ਨੂੰ ਨਹੀਂ ਬਚਾ ਸਕਿਆ, ਪਰ ਹੁਣ ਜਿਹੜੇ ਆ ਉਹ ਕਈ ਜ਼ਿੰਦਗੀਆਂ ਜਿਹੜੀਆਂ ਉਹਨਾਂ ਦੇ ਪਿੰਡ ਦੀਆਂ ਬਚ ਜਾਂਦੀਆਂ, ਕਿਉਂਕਿ ਹੌਸਪੀਟਲ ਉੱਥੋਂ ਸਿਰਫ 15 ਕਿਲੋਮੀਟਰ ਆ, ਜਦ ਕਿ ਘੁੰਮ ਕੇ 70 ਕਿਲੋਮੀਟਰ ਜਾਣਾ ਹੁੰਦਾ ਸੀਗਾ। ਕਹਿਣ ਦਾ ਮਤਲਬ ਕਿ ਬੰਦੇ ਵਿੱਚ ਲਗਨ ਹੋਵੇ ਤੇ ਉਹ ਕੁਝ ਵੀ ਕਰ ਸਕਦਾ, ਕੁਝ ਵੀ। ਅਗਰ ਅਸੀਂ ਮਤਲਬ ਕਿ ਆਪਾਂ ਥੋੜ੍ਹੇ ਜਿਹੇ ਕੰਮ ਦੇ ਵਿੱਚ ਆਪਾਂ ਸਕਸੈਸ ਲੱਭਦੇ ਹਾਂ ਕਿ ਛੇਤੀ ਹੋ ਜਾਵੇ, ਛੇਤੀ ਹੋ ਜਾਵੇ, ਆਪਾਂ ਛੱਡ ਦਿੰਦੇ ਹਾਂ ਉਹਨੂੰ, ਅਧੂਰਾ ਕੰਮ। ਅਗਰ ਉਸੇ ਕੰਮ ਦੇ ਵਿੱਚ ਅਸੀਂ ਲੱਗੇ ਰਹੀਏ, ਲੱਗੇ ਰਹੀਏ, ਇੱਕ ਨਾ ਇੱਕ ਦਿਨ ਜਿਹੜਾ ਉਹ ਬੰਦਾ ਉਹ ਕੰਮ ਨੂੰ ਸਰ ਕਰ ਲੈਂਦਾ, ਉਸ ਚੀਜ਼ ਨੂੰ ਨੇਪਰੇ ਚਾੜ੍ਹ ਦਿੰਦਾ ਆ। ਅਗਰ ਲਗਨ ਹੋਵੇ, ਲਗਾਤਾਰਤਾ ਬਣੀ ਰਹੇ, ਕੰਮ ਕਰਦਾ ਰਹੇ, ਤੇ ਸਭ ਕੁਝ ਸੰਭਵ ਹੋ ਸਕਦਾ ਇਸ ਲਾਈਫ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.